ਦੇਖੋ ਸੰਤ ਮਹਾਪੁਰਸ਼ ਤਾਂ ਸਾਰਿਆਂ ਦੇ ਹੁੰਦੇ ਆ ਤੇ ਸਾਰੇ ਆਪਾਂ ਉੱਥੇ ਨਤਮਸਤਕ ਹੋਣ ਜਾਂਦੇ ਆ ਸਾਰੇ ਹੀ ਆਪਾਂ ਅਸ਼ੀਰਵਾਦ ਲੈਣੇ ਆ ਤੇ ਇਹ ਚ ਭੇਦ ਭੋਦ ਦੀ ਗੱਲ ਕਿੱਥੋਂ ਆ ਗਈ ਤੇ ਆਮ ਆਦਮੀ ਪਾਰਟੀ ਦੇ ਵੀ ਬਹੁਤ ਲੀਡਰ ਸਵਾਨ ਨੇ ਇਹ ਵਰਕਰ ਸਵਾਨ ਨੇ ਜਾਂਦੇ ਆ ਕਾਂਗਰਸ ਦੇ ਬਹੁਤ ਲੀਡਰ ਸਵਾਨ ਵਰਕਰ ਸਵਾਨ ਜਾਂਦੇ ਆ ਭਾਜਪਾ ਦੇ ਬਹੁਤ ਲੀਡਰ ਵਰਕਰ ਸਵਾਨ ਜਾਂਦੇ ਆ ਤੇ ਜਿਹੜੀ ਵੀ ਉਹਨਾਂ ਦੀ ਸੰਗਤ ਆ ਉਹ ਕਿਸੇ ਨਾ ਕਿਸੇ ਉਹਨਾਂ ਦਾ ਵੋਟ ਕਰਦੀ ਆ ਤੇ ਮੈਂ ਸਮਝਦਾ ਮਤਲਬ ਤੁਸੀਂ ਸਾਰੀਆਂ ਹੀ ਹੱਦਾਂ ਬੰਨੇ ਟੱਪ ਦੋ ਹਰੇਕ ਨੂੰ ਤੁਸੀਂ ਇਹ ਸਮਝ ਲਓ ਮੈਂ ਚੀਫ ਮਿਨਿਸਟਰ ਬਣ ਗਿਆ ਤਾਂ ਮੈਂ ਕੀ ਬਣ ਗਿਆ ਤੁਸੀਂ ਹਰ ਹਰ ਕਿਸੇ ਨੂੰ ਵੀ ਤੁਸੀਂ ਕਮੈਂਟ ਕਰ ਦਿੰਦੇ ਹੋ ਕਿਸੇ ਨੂੰ ਵੀ ਕੁਝ ਕਰ ਦਿੰਦੇ ਹੋ ਮਤਲਬ ਇਹ ਜਿਹੜੀਆਂ ਆਦਤ ਪਈ ਹੋਈ ਹੈ ਨਾ ਤੁਹਾਨੂੰ ਸਟੇਜ ਕਰਨ ਦੀ ਉਹ ਤੁਹਾਡੀ ਆਦਤ ਜਾਂਦੀ ਨਹੀਂ ਚੀਫ ਮਿਨਿਸਟਰ ਦਾ ਕਦ ਬਹੁਤ بڑا ਹੁੰਦਾ ਤੇ ਸੰਤ ਮਹਾਪੁਰਸ਼ਾਂ ਦਾ ਜਿਹੜਾ ਇੱਕ ਉਸ ਤੁਰਦਗ ਪਰਮਾਤਮਾ ਦੇ ਕੋਲ ਜੋ ਉਹਨਾਂ ਦੀ ਗੱਨਾਂ ਜਦੋਂ ਸੁਣੀ ਜਾਂਦੀ ਆ ਬਹੁਤ ਲੱਖਾਂ ਲੋਕਾਂ ਨੂੰ ਉਸ ਗੱਨ ਦਾ ਆਰਾਮ ਆਉਂਦਾ ਫਾਇਦਾ ਮਿਲਦਾ ਹੈ ਦੁੱਖ ਦਰਦ ਦੂਰ ਹੁੰਦੇ ਆ ਤੇ ਮੈਂ ਕਹਿੰਦਾ ਇਹਦੇ ਵਿੱਚ ਕਿਸੇ ਨੂੰ ਵੀ ਇੱਕ ਪੰਜਾਬ ਦੇ ਤੁਸੀਂ ਪੰਜਾਬੀ ਆਪਣੀ ਤਾਂ ਗੁਰਮੁਖ ਪੀਰਾਂ ਪਗੰਬਰਾਂ ਦੀ ਧਰਤੀ ਹੈ ਤੇ ਸੰਤ ਮਹਾਪੁਰਸ਼ ਹਮੇਸ਼ਾ ਹੀ ਤਾਰਦੇ ਆਏ ਨੇ ਤੇ ਤੁਸੀਂ ਇਹ ਬਾਬਾ ਜੀ ਨੂੰ ਗੱਲ ਕਹਿ ਕੇ ਵਿਆਸ ਵਾਲਿਆਂ ਨੂੰ ਉਹਨਾਂ ਦਾ ਨਹੀਂ ਉਹ ਤਾਂ ਗੱਲਾਂ ਤੋਂ ਉੱਚੇ ਆ ਪਰ ਤੁਸੀਂ ਕਿਤੇ ਨਾ ਕਿਤੇ ਆਪਣਾ ਆਪਣਾ ਨਿੱਜੀ ਜੇ ਮੈਂ ਗੱਲ ਕਰਾਂ ਤੁਸੀਂ ਬਹੁਤ ਆਪਣੇ ਆਪ ਨੂੰ ਇਸ ਗੱਲ 'ਚ ਛੋਟਾ ਕੀਤਾ ਏ ਵੱਡਾ ਨਹੀਂ ਕੀਤਾ ਤੁਸੀਂ ਮੁੱਖ ਮੰਤਰੀ ਹੋ ਤੁਹਾਡੇ ਕੋਲ ਸਾਰੀ ਤਾਕਤ ਆ ਉਹ ਇੱਕ ਅਲੱਗ ਚੀਜ਼ ਆ ਪਰ ਜੇ ਇੱਕ ਮੁੱਖ ਮੰਤਰੀ ਕਿਸੇ ਗੱਲ ਤੇ ਸੰਤ ਮਹਾਂਪੁਰਸ਼ਾਂ ਤੇ ਗੱਲ ਕਰਦਾ ਏ ਤਾਂ ਮੈਂ ਸਮਝਦਾ ਲੋਕਾਂ 'ਚ ਦੁਨੀਆਂ 'ਚ ਇਸ ਗੱਲ ਦਾ ਬਹੁਤ ਲੋਕਾਂ ਨੇ ਗੁੱਸਾ ਵੀ ਕੀਤਾ ਬੁਰਾ ਵੀ ਮਨਾਇਆ ਉਹਨਾਂ ਨੂੰ ਨੇ ਕੋਈ ਫਰਕ ਨਾ ਉਹਨੇ ਕੁਝ ਕਹਿਣਾ ਏ ਪਰ ਉਹ ਤਾਂ ਸਾਰਿਆਂ ਦੀਆਂ ਖੁਸ਼ੀਆਂ ਨਾਲ ਝੋੜੀਆਂ ਪਰਦੇ ਆ ਜਿਹੜਾ ਭਰਾ ਲੈਂਦਾ ਭਾਈ ਉਹ ਮੈਂ ਸਮਝਦਾ ਕਾਮਯਾਬ ਹੋ ਜਾਂਦਾ ਜਿਹੜਾ ਉਹਨਾਂ ਦੇ ਦਰਤੇ ਵੈਸੇ ਵੀ ਉਹਨਾਂ ਨੂੰ ਤਾਂ ਗੁੜਾ ਵੀ ਜਿਹੜਾ ਕਦੇ ਸੰਤਨਾਪੁਰਸ਼ ਤੋਂ ਉਹਦਾ ਵੀ ਕਦੇ ਮਾੜਾ ਨਹੀਂ ਕਰਦੇ ਬਾਕੀ ਤੁਹਾਡੀ ਸਮਝ ਆ ਉਹ ਤੁਸੀਂ ਆਪਣੀ ਨਾਲ ਜਿਹੜਾ ਹੈ ਉਹ ਸਾਹਮਣੇ ਲੋਕਾਂ ਦੀ ਆਪਣੀ ਸਮਝ ਜਿਹੇ ਜੀ ਵੀ ਸਮਝ ਆ ਉਹ ਰੱਖੜੇ